ਨੂੰ ਨਾਲ ਲੈ ਕੇ ਆਓ, ਦੰਗਲ ਦੀ ਰੌਣਕ ਨੂੰ ਵਧਾਓ। ਹੁਣ ਵੀ ਅਸੀਂ ਜਿੰਨੇ ਤੁਸੀਂ ਪਹੁੰਚੇ ਆ, ਕਮੇਟੀ ਵੱਲੋਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ, ਧੰਨਵਾਦ। ਇੱਥੇ ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਬੱਚਿਆਂ ਨੂੰ ਵੀ ਰੁਸਤਮ pehalwan ਬਣਾਵੇ, ਕੋਈ ਵਧੀਆ ਇੰਟਰਨੈਸ਼ਨਲ ਪਲੇਅਰ ਬਣਾਵੇ, ਸੱਚੇ ਪਾਤਸ਼ਾਹ ਹਰੇਕ ਦੇ ਬੱਚੇ ਤੇ ਕਿਰਪਾ ਕਰੇ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਦੋਸਤੋ, ਕੱਲ ਸ਼ੇਰੋਂ Taran Taran ਦੇ ਲਾਗੇ ਵਿਸ਼ਾਲ ਕੁਸ਼ਤੀ ਦੰਗਲ ਮੇਲਾ ਕਰਾਇਆ ਗਿਆ, ਜਿੱਥੇ ਵੱਡੇ ਵੱਡੇ ਚੋਟੀ ਦੇ ਮੱਲਾਂ ਨੇ ਆ ਕੇ ਇਸ ਅਖਾੜੇ ਦੀ, ਇਸ ਕੁਸ਼ਤੀ ਦੰਗਲ ਦੀ ਜਿਹੜੀ ਹੈ ਉਹ ਆਨ ਬਾਨ ਔਰ ਸ਼ਾਨ ਨੂੰ ਵਧਾਇਆ। ਸੋ ਛੋਟੇ ਛੋਟੇ ਮੱਲ ਵੀ ਗਏ ਉੱਥੇ, ਮੋਟੇ ਮੋਟੇ ਵੀ ਗਏ, ਸਾਰੇ ਤਰ੍ਹਾਂ ਦੇ ਮੱਲ ਗਏ। ਤਾਂ ਸਿਆਣੇ ਬਿਆਣੇ ਜਾਂਦੇ ਨੇ, ਉਹ ਜਲੇਬੀਆਂ ਜਲੂਬੀਆਂ ਖਾ ਕੇ ਆ ਜਾਂਦੇ ਨੇ। ਜਿਹੜੇ pehalwan ਹੁੰਦੇ ਨੇ ਉਹ ਕੁਸ਼ਤੀ ਕਰਦੇ ਨੇ, ਔਰ ਜਿਹੜੇ ਕੁਸ਼ਤੀ ਪ੍ਰੇਮੀ ਹੁੰਦੇ ਨੇ ਉਹ ਕੁਸ਼ਤੀ ਦੇਖਦੇ ਨੇ, ਔਰ ਜਿਹੜੇ ਮੇਲਾ ਪ੍ਰੇਮੀ ਹੁੰਦੇ ਨੇ ਮੇਲੇ 'ਚ ਹੀ ਗੇੜੇ ਲਾਈ ਜਾਂਦੇ ਨੇ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਕੁਸ਼ਤੀ ਹੋਵੇ, ਕੋਈ ਢਹੇ ਕੋਈ ਢਾਵੇ, ਕੋਈ ਹਾਰੇ ਕੋਈ ਜਿੱਤੇ, ਉਹਦੇ ਨਾਲ ਕੋਈ ਮਤਲਬ ਨਹੀਂ। ਸੋ ਦੋਸਤੋ ਇੱਥੇ ਫਾਈਨਲ ਝੰਡੀ ਦੀ ਕੁਸ਼ਤੀ ਜਿਹੜੀ ਸੀ ਉਹ ਸੀ ਬੱਗਾ ਕੋਹਾਲੀ ਤੇ pritpal phagwada ਦੇ ਵਿੱਚ। ਇਹ ਕੁਸ਼ਤੀ ਬਹੁਤ ਵਧੀਆ ਸੀ, ਸਹੀ ਸੀ। ਬੱਗਾ ਕੋਹਾਲੀ ਵੀ ਵਧੀਆ ਮੱਲ ਹੈ ਤੇ ਇੱਕ ਨਿਸ਼ਾਨ pehalwan ਜੀ ਨੇ ਇੱਥੋਂ ਦੇ ਸ਼ੇਰੋਂ ਦੇ, ਉਹਨਾਂ ਦਾ ਪ੍ਰਿਤਪਾਲ ਜੀ ਨਾਲ ਕਾਫੀ ਪ੍ਰੇਮ ਸੀਗਾ। ਸੋ ਉਹਨਾਂ ਨੇ ਆਪਣੇ ਸੱਦੇ ਤੇ ਬਿਨਾਂ ਕਿਸੇ ਫੀਸ ਤੋਂ ਇੱਦਾਂ ਹੀ ਸਮਝ ਲਓ ਕਿ ਇੱਕ ਫੋਨ 'ਤੇ ਗਏ ਸੀ। ਜੋ ਕੁਛ ਉਹਨਾਂ ਨੇ ਉਹਨਾਂ ਦੀ ਝੋਲੀ 'ਚ ਪਾਇਆ ਹੋਊਗਾ ਲੈ ਲਿਆ ਹੋਊਗਾ, ਨਹੀਂ ਪਾਇਆ ਤਾਂ ਉਹਨਾਂ ਨੇ ਨਹੀਂ ਵੀ ਲਿਆ ਹੋਣਾ। ਪ੍ਰਿਤਪਾਲ ਜਿਹੜਾ ਦਿਲ ਦਾ ਨਹੀਂ ਮਾੜਾ, ਜਿਵੇਂ ਉਹ ਕਹਿੰਦੇ ਨੇ ਦਿਲ ਦਾ ਨਹੀਂ ਮਾੜਾ ਸਿੱਧੂ ਮੂਸੇਵਾਲਾ, ਐਵੇਂ ਦਿਲ ਦਾ ਨਹੀਂ ਮਾੜਾ ਪ੍ਰਿਤਪਾਲ ਫਗਵਾੜੇ ਵਾਲਾ। ਸੋ ਦੋਸਤੋ ਇਹ ਗੱਲਾਂ ਮਜ਼ਾਕ ਦੀਆਂ ਰਹਿ ਗਈਆਂ। ਇਹ ਕੁਸ਼ਤੀ ਠੀਕ ਠਾਕ ਸੀ ਪਰ ਬਹੁਤ ਢਿੱਲੀ ਤੇ ਜਿੱਲੀ ਸੀ ਜੇ। ਜਿਵੇਂ ਕਿ ਪਤਾ ਹੈ ਕਿ ਬੱਗੇ ਦਾ ਤੇ ਪ੍ਰਿਤਪਾਲ ਦਾ ਬਹੁਤਾ ਮੇਲ ਨਹੀਂ ਹੈਗਾ। ਬੱਗਾ ਬਹੁਤ ਵਧੀਆ pehalwan ਹੈ ਪਰ ਪ੍ਰਿਤਪਾਲ ਬਹੁਤ ਹੈਵੀ ਹੋ ਚੁੱਕਾ ਹੈ। ਇਹ ਨੰਬਰ 1 ਦੀਆਂ ਝੰਡੀ ਦੀਆਂ ਕੁਸ਼ਤੀਆਂ ਦੇ ਵਿੱਚ ਬੜੇ ਚੋਟੀ ਦੇ ਮੱਲਾਂ ਦੇ ਨਾਲ ਜਦੋਂ ਘੁਲਦਾ ਤਾਂ ਬਹੁਤ ਵਧੀਆ ਲੱਗਦਾ। ਸੋ ਉਸੇ ਆਪਣੇ ਸੁਭਾਅ ਦੇ ਮੁਤਾਬਕ ਬਹੁਤ ਢਿੱਲੀ ਢਿੱਲੀ ਤੇ ਜਿੱਲੀ ਜਿੱਲੀ, ਪ੍ਰਿਤਪਾਲ ਵੀ ਜ਼ਿਆਦਾ ਜ਼ੋਰ ਨਹੀਂ ਸੀ ਲਾ ਰਿਹਾ, ਔਰ ਉਹ ਵੀ ਇਹ ਚਾਹ ਰਿਹਾ ਸੀ ਕਿ ਕੁਸ਼ਤੀ 10 ਮਿੰਟ ਲੰਘ ਜਾਣ, ਕੋਈ ਦਰਸ਼ਕ ਆਏ ਨੇ ਜਿਹੜੇ ਕੁਸ਼ਤੀ ਦੇਖਣ ਉਹਨਾਂ ਨੂੰ ਕੋਈ ਮਜ਼ਾ ਆਵੇ, ਐਡੀ ਜਲਦੀ ਕੁਸ਼ਤੀ ਖਤਮ ਹੋ ਜਾਏ ਤਾਂ ਮਜ਼ਾ ਨਹੀਂ ਆਉਂਦਾ। ਤੇ ਬੱਗਾ ਕੋਹਲੀ ਨੇ ਵੀ ਵਧੀਆ ਦਾਅ ਮਾਰਿਆ, ਪਿੱਛੇ ਵੀ ਆਏ ਲੱਤ ਫੜ ਕੇ ਪ੍ਰਿਤਪਾਲ ਦੇ, ਉਹਨਾਂ ਨੇ ਦਾਅ ਬਹੁਤ ਸ਼ਾਨਦਾਰ ਮਾਰਿਆ ਸੀ ਔਰ ਜਦੋਂ ਪਿੱਛੇ ਆਏ ਉਹ, ਪਰ ਪ੍ਰਿਤਪਾਲ ਬਹੁਤ ਹੈਵੀ weight ਮੱਲ ਹੈ, ਇਹਦੇ ਨਾਲ ਟੱਕਰ ਜਦੋਂ ਪੈਂਦੀ ਹੈ ਮਹਿੰਦਰ ਗਾਇਕਵਾੜ ਦੀ, ਜੱਸੇ ਪੱਟੀ ਦੀ, ਇਹਦੀ ਕੀ ਨਾਲ ਇਹਦਾ ਸਿਕੰਦਰ ਸੇਖ ਦੀ, ਤਾਂ ਬਰਾਬਰ ਦੀ ਕੁਸ਼ਤੀ ਲੱਗਦੀ ਹੈ। ਮੇਰਾ ਕਹਿਣ ਦਾ ਮਤਲਬ ਇਹ ਨਹੀਂ ਕਿ ਇਹਦੀ ਇੱਕ ਮਾੜੇ ਭਲਵਾਨ ਨਾਲ ਕੁਸ਼ਤੀ ਕਰਾਤੀ। ਦੋਸਤੋ ਮੈਂ ਮਾਫੀ ਚਾਹੁੰਦਾ, pehalwan ਕੋਈ ਵੀ ਮਾੜਾ ਨਹੀਂ ਹੁੰਦਾ। ਬੱਗਾ ਕੋਹਾਲੀ ਵੀ ਬਹੁਤ ਸੁਲਝਿਆ ਹੋਇਆ ਔਰ ਨੇਕ ਦਿਲ ਔਰ ਭੋਲਾ ਭਾਲਾ ਸਿੱਧਾ ਸਾਦਾ ਬੰਦਾ ਹੈ, ਬਹੁਤ ਵਧੀਆ ਬੰਦਾ ਹੈ, ਭਲਵਾਨ ਬਹੁਤ ਵਧੀਆ ਹੈ। ਪਰ ਉਹਦੀ ਇੱਕ ਦਰਿਆ ਦਿਲੀ ਹੈ ਜਾਂ ਇੱਕ ਉਹਦਾ ਵੀ ਬੜੱਪਣ ਹੈ ਕਿ ਉਹ ਐਡੇ ਵੱਡੇ ਮੱਲ ਦੇ ਨਾਲ ਘੁਲ ਗਿਆ। ਉਹ ਵੀ ਛੋਟਾ ਮੱਲ ਨਹੀਂ, ਪਰ ਜੇ ਜੋੜ ਦੀ ਗੱਲ ਕਰੀਏ ਤਾਂ ਇਹ ਜੋੜ ਬਾਹਲਾ ਵਧੀਆ ਨਹੀਂ ਸੀਗਾ ਤੇ ਬਰਾਬਰ ਦਿਆਂ ਦੇ ਨਾਲ ਜਦੋਂ ਘੁਲੀਏ ਤਾਂ ਆਪਣਾ ਬੱਗਾ ਕੋਹਾਲੀ ਵੀ ਚੀਕਾਂ ਪਵਾਉਂਦਾ, ਇਹੋ ਜਿਹੀ ਗੱਲ ਨਹੀਂ ਹੈਗੀ।
ਤੇ ਬਾਕੀ ਇਹ ਵੀ ਗੱਲ ਨਹੀਂ ਕਿ ਉਹ ਮਾੜਿਆਂ ਨਾਲ ਘੁਲਦਾ, ਉਹ ਘੁਲਦਾ ਚੋਟੀ ਵਾਲੇ ਨਾਲ ਹੀ ਹੈ, ਪਰ ਚੋਟੀ ਦੇ ਵਿੱਚ ਵੀ ਇੱਕ ਬੈਲੈਂਸ ਹੋਣਾ ਚਾਹੀਦਾ। ਚਲੋ ਕੋਈ ਗੱਲ ਨਹੀਂ, ਇਹ ਕੁਸ਼ਤੀ ਹੈ, ਉੱਥੇ ਜਿਵੇਂ ਦਾ ਲੱਗਿਆ ਕੁਸ਼ਤੀ ਤਾਂ ਦਿਖਾਣੀ ਸੀ ਪ੍ਰਿਤਪਾਲ ਦੀ, ਤੇ ਜੇ ਬੱਗਾ ਕੋਹਾਲੀ ਜੀ ਅੱਗੇ ਆ ਗਏ ਤਾਂ ਬਹੁਤ ਵਧੀਆ ਰਿਹਾ, ਲੋਕਾਂ ਦਾ ਮਨੋਰੰਜਨ ਹੋਇਆ। ਕੁਸ਼ਤੀ 10-5 ਮਿੰਟ ਚੱਲੀ, ਵਧੀਆ ਹੋਈ, ਔਰ ਐਂਡ ਵਿੱਚ ਕੁਸ਼ਤੀ pritpal phagwada ਜਿੱਤ ਗਏ, ਉਹਨਾਂ ਨੂੰ ਮੁਬਾਰਕਾਂ। ਬੱਗੇ ਕੋਹਾਲੀ ਨੂੰ ਜ਼ਿਆਦਾ ਮੁਬਾਰਕਾਂ, ਕਿਉਂਕਿ ਉਹਨਾਂ ਨੇ ਜਿਹੜਾ ਦਾਅ ਮਾਰ ਕੇ ਪ੍ਰਿਤਪਾਲ ਦੇ ਪਿੱਛੇ ਲੱਕ ਦੇ ਉਹਨਾਂ ਦੇ ਬੈਕ 'ਤੇ ਆਏ ਸੀਗਾ, ਤਾਂ ਉਹ ਮੈਨੂੰ ਬਹੁਤ ਵਧੀਆ ਲੱਗਿਆ। ਬਹੁਤ ਵਧੀਆ ਚੁਸਤੀ ਫੁਰਤੀ ਵਾਲਾ ਮੁੰਡਾ ਹੈ ਔਰ ਵਧੀਆ ਮੱਲ ਹੈ, ਘੁਲਦਾ ਹੈ, ਔਰ ਪ੍ਰਿਤਪਾਲ ਉਹਨਾਂ ਦੀ ਇੱਜ਼ਤ ਕਰਦਾ ਹੈ। ਪ੍ਰਿਤਪਾਲ ਜਿੱਤਣ ਤੋਂ ਬਾਅਦ ਬੱਗੇ ਕੋਹਾਲੀ ਦੇ ਪੈਰੀ ਵੀ ਹੱਥ ਲਾਇਆ। ਇਹ ਸਤਿਕਾਰ ਹੁੰਦਾ ਯਾਰ, ਕੁਸ਼ਤੀ ਹਾਰ ਜਿੱਤ ਆਪਣੀ ਜਗ੍ਹਾ, ਆਪਣੇ ਤੋਂ ਵੱਡਿਆਂ ਦਾ ਸਤਿਕਾਰ ਕਦੀ ਨਾ ਭੁੱਲੋ, ਕਿਤੇ ਨਾ ਭੁੱਲੋ। ਭਾਵੇਂ ਕੁਸ਼ਤੀ ਦਾ ਮੈਦਾਨ ਹੋਵੇ, ਭਾਵੇਂ ਹਾਕੀ ਦਾ ਹੋਵੇ, ਭਾਵੇਂ ਕਬੱਡੀ ਦਾ ਹੋਵੇ, ਭਾਵੇਂ ਖੋ ਖੋ ਦਾ, ਭਾਵੇਂ ਚਿੜੀ ਛਿੱਕੇ ਦਾ ਹੋਵੇ, ਤੇ ਭਾਵੇਂ ਕੋਈ ਵੀ ਮੈਦਾਨ ਹੋਵੇ ਯਾਰ, ਦੁਨੀਆਦਾਰੀ 'ਚ ਜਿੱਥੇ ਵੀ ਵਸਦੇ ਹਾਂ, ਇੱਥੇ ਕੋਈ ਜਾਤੀ ਧਰਮ ਦਾ ਕੋਈ ਹਿਸਾਬ ਕਿਤਾਬ ਨਹੀਂ ਕਿ ਇਹ ਹਿੰਦੂ ਹੈ, ਮੁਸਲਮਾਨ ਹੈ, ਜੇ ਹੈ। ਆਪਣੇ ਤੇ ਵੱਡੇ ਦਾ ਸਤਿਕਾਰ ਕਰੋ, ਜੀ ਕਰਕੇ ਬੋਲੋ ਤੇ ਪੈਰੀ ਹੱਥ ਵੀ ਲਾਓ ਉਹਦੇ। ਇਹਦੇ ਨਾਲ ਤੁਹਾਡਾ ਕੁਛ ਘਟਦਾ ਨਹੀਂ, ਜਦਕਿ ਵੱਧਦਾ ਤੁਹਾਡਾ, ਲੋਕ ਤੁਹਾਨੂੰ ਹੋਰ ਵਧੀਆ ਚਾਹੁਣ ਲੱਗ ਜਾਂਦੇ ਨੇ। ਸੋ ਪ੍ਰਿਤਪਾਲ ਦੀ ਤੇ ਬੱਗਾ ਕੋਹਾਲੀ ਦੀ ਬਹੁਤ ਵਧੀਆ ਕੁਸ਼ਤੀ ਹੋਈ। ਇਹ ਸਾਰੀ ਕੁਸ਼ਤੀ ਜਿਹੜੀ ਤੁਸੀਂ ਦੇਖੀ ਹੈ, ਤੁਹਾਨੂੰ ਬਹੁਤ ਵਧੀਆ ਆਨੰਦ ਆਊਗਾ। ਬਾਕੀ ਕੁਸ਼ਤੀ ਦੇਖੋ ਤੁਸੀਂ, ਮੈਂ ਓਨਾ ਚਿਰ ਚਾਹ ਚੂਹ ਪੀ ਆਵਾਂ, ਤੁਸੀਂ ਕੁਸ਼ਤੀ ਦੇਖੋ।
ਨੇ ਛੋਟੀ ਉਮਰ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਨੇ, ਵੱਡੀਆਂ ਪਲੰਘਾਂ ਪੱਟੀਆਂ ਨੇ। ਬਹੁਤ ਵਧੀਆ ਐਕਟਰਾਂ ਵਾਲਾ pehalwan ਹੈ, ਖੂਬਸੂਰਤ pehalwan ਹੈ। ਤੇ ਦੂਜੇ ਪਾਸੇ ਬੱਗਾ pehalwan ਜੀ ਉੜਦਨ, ਪਿੰਡ ਕੋਹਾਲੀ ਸ਼ੇਰੋਂ ਦੀ ਪਵਿੱਤਰ ਧਰਤੀ ਦੇ ਉੱਤੇ ਬਹੁਤ ਵਧੀਆ ਕੁਸ਼ਤੀ ਕਰਦੇ ਹੋਏ। ਦੇਖੋ ਕਿਹੜਾ pehalwan ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ।
ਆਪਣੇ ਆਪਣੇ ਹੈਪੀ ਪਹੁੰਚਿਆ ਮਾਖੋ ਵਾਲੀ ਆਪਣੇ ਕੋਲ, ਇਹਦਾ ਵੀ ਧੰਨਵਾਦ ਇੱਥੇ ਪਹੁੰਚਣ ਤੇ। ਨਾਜਰ, ਜਿਹੜਾ ਉਪਰਾਲਾ ਤੁਸੀਂ ਸ਼ੁਰੂ ਕੀਤਾ ਬਹੁਤ ਵਧੀਆ ਉਪਰਾਲਾ ਮੇਰਾ ਵੀਰ, ਇੱਦਾਂ ਇਹਨੂੰ ਚਾਲੂ ਰੱਖਣਾ।
ਠੀਕ ਹੈ ਜੀ।
ਧੰਨਵਾਦ ਤੁਹਾਡਾ।
ਧੰਨਵਾਦ ਜੀ, ਧੰਨਵਾਦ ਜੀ। ਤੁਹਾਡਾ ਸਹਿਯੋਗ ਚਾਹੀਦਾ ਹੈ, ਕਿਉਂਕਿ ਕਬੀਰ ਭਗਤ ਜੀ ਨੇ ਲਿਖਿਆ ਹੈ, ਕਬੀਰ ਮੰਗੋ ਨਹੀਂ ਭੁੱਖਾ ਰਹੂੰ ਆਪਣੇ ਹਿੱਤ ਕੇ ਕਾਜ, ਪਰਪਕਾਰ ਕੇ ਵਾਸਤੇ ਮੋਹਿ ਕਛੂ ਨਾ ਆਵੈ ਲਾਜ, ਪਰਪਕਾਰ ਕੇ ਵਾਸਤੇ ਮੋਹਿ ਕਛੂ ਨਾ ਆਵੈ ਲਾਜ। ਜੇ ਮੈਂ ਆਪਣੇ ਢਿੱਡ ਖਾਤਰ ਮੰਗੂਗਾ, ਆਪਣੇ ਬੱਚਿਆਂ ਖਾਤਰ ਮੰਗੂਗਾ, ਮੈਨੂੰ ਸ਼ਰਮ ਹੈ, ਮੈਨੂੰ ਹਿਆ ਹੈ, ਪਰ ਜੇ ਮੈਨੂੰ ਪਰਪਕਾਰ ਦੀ ਖਾਤਰ ਮੰਗਣਾ ਪਵੇ, ਮੈਂ ਝੋਲੀ ਅੱਡ ਕੇ ਸੰਗਤਾਂ ਦੀ ਕਚਹਿਰੀ ਵਿੱਚ ਜਾਊਂਗਾ। ਇਹ ਕਬੀਰ ਭਗਤ ਜੀ ਦਾ ਸ਼ਬਦ ਹੈ। ਪਰਉਪਕਾਰੀ ਜੀਵਨ ਹੋਣਾ ਚਾਹੀਦਾ ਹੈ। ਭਾਈ ਲੱਧਾ ਜੀ ਜਿਨ੍ਹਾਂ ਨੇ ਮੂੰਹ ਕਾਲਾ ਕਰਕੇ ਉਹਨਾਂ ਨੂੰ ਆਪਣੇ ਜੋ ਰਾਗੀ ਸੀ ਉਹਨਾਂ ਨੂੰ ਬਖਸ਼ਾਇਆ ਸੀ, ਇਹ ਪਰਉਪਕਾਰੀ ਜੀਵਨ ਹੈ। ਗੁਰੂ ਨਾਨਕ ਦੇਵ ਮਹਾਰਾਜ ਦੇ ਪਰਉਪਕਾਰ ਨੂੰ ਬਹੁਤ ਵੱਡਾ ਜੀਵਨ ਦਿੱਤਾ ਹੈ। ਤੇ ਅਸੀਂ ਪੈਸੇ ਇਕੱਠੇ ਕਰਦੇ ਹਾਂ, ਜਦੋਂ ਵੀ ਕੋਈ ਲੋੜ ਪਵੇ, ਕਿਸੇ ਦੇ ਵੀ ਸੱਟ ਲੱਗੇ ਤੇ ਸਾਡੇ ਅਮਰੀਕ ਸਿੰਘ pehalwan ਨੂੰ ਫੋਨ ਕਰਨਗੇ ਤੇ ਅਸੀਂ ਉਹਦੇ ਨਾਲ ਦੀ ਨਾਲ ਉਹਦੇ ਅਕਾਊਂਟ ਦੇ ਵਿੱਚ ਪੈਸੇ ਪਾ ਦਿਆਂਗੇ।
ਲਓ ਜੀ, ਬੜੀ ਵੱਡੀ ਕੁਸ਼ਤੀ ਚੱਲ ਰਹੀ ਆ, ਸੁੱਚਾ pehalwan ਰੈਫਰੀ ਕਰ ਰਿਹਾ ਇਹਦੀ। ਤੇ ਮੇਰੇ ਵੀਰ ਤੁਹਾਨੂੰ ਮੁੜ ਕੇ ਅਸੀਂ ਬੇਨਤੀ ਕਰੀਏ ਵੀ ਇੱਕ ਤਾੜੀ ਮਾਰੋ ਜੇ ਤੁਹਾਨੂੰ ਦੰਗਲ ਚੰਗਾ ਲੱਗਿਆ ਤੇ। ਧੰਨਵਾਦ ਤੁਹਾਡਾ ਬਈ ਦੰਗਲ ਕਮੇਟੀ ਨੂੰ ਵੀ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ, ਜਿਨ੍ਹਾਂ ਦਾ ਇਹ ਉਪਰਾਲਾ ਜਿਹੜਾ ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ, ਵਧੀਆ ਦੰਗਲ ਤੁਹਾਡਾ ਹੋ ਗਿਆ ਤੇ ਸੰਪੂਰਨ ਕਹਿ ਲਓ ਹੋ ਗਿਆ। ਬੜੀਆਂ ਵਧੀਆ ਕੁਸ਼ਤੀਆਂ ਹੋਈਆਂ, ਬੜੇ ਯੁੱਧ ਹੋਏ, ਕਈ ਢਿੱਠੇ, ਕਈਆਂ ਨੇ ਢਾਏ ਤੇ ਬੜੇ ਨਜ਼ਾਰੇ ਆਏ।
ਵਾਹ ਜੀ ਵਾਹ। ਹਾਂ, ਹੁਣ ਮੈਂ ਬੇਨਤੀ ਕਰਦਾ ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਨਿਸ਼ਾਨ pehalwan ਜੀ ਸ਼ੇਰੋਂ, ਇੱਕ ਵਾਰ ਸੰਗਤਾਂ ਦੇ ਨਾਲ ਫਤਿਹ ਸਾਂਝੀ ਕਰੋ ਜੀ। ਨਿਸ਼ਾਨ pehalwan ਜੀ ਸ਼ੇਰੋਂ ਸਾਰੇ ਦੰਗਲ ਦੀ ਸਰਪ੍ਰਸਤੀ ਕੀਤੀ ਹੈ। ਜੇ ਵਧੀਆ pehalwan ਸੱਦੇ ਨੇ, ਵਧੀਆ ਕੁਸ਼ਤੀਆਂ ਕਰਵਾਈਆਂ ਨੇ, ਇੱਕ ਵਾਰ ਨਿਸ਼ਾਨ pehalwan ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਕੇ ਉਸ pehalwan ਦੀ ਹੌਸਲਾ ਵਧਾਈ ਜ਼ਰੂਰ ਕਰੋ ਜੀ। ਤੇ ਹੁਣ ਮੈਂ ਬੇਨਤੀ ਕਰਦਾ ਲਹਿੰਬਰ pehalwan ਜੀ ਸ਼ਾਹਕੋਟ, ਦੋ ਕਦਮ ਚੱਲ ਕੇ ਅੱਗੇ ਆਉਣਗੇ। ਪੰਜਾਬ ਪੁਲਿਸ ਦੇ ਵਿੱਚ ਇਸ pehalwan ਨੇ ਰਿਟਾਇਰਮੈਂਟ ਲੈ ਕੇ ਆਪਣੇ ਨਗਰ ਵਿਖੇ ਬਹੁਤ ਵਧੀਆ ਅਖਾੜਾ ਚਲਾ ਰਹੇ ਨੇ। ਤੇ ਲਹਿੰਬਰ pehalwan ਜੀ, ਇਹ ਬੱਲੇ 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 ਬੇ, ਆਓ ਜੀ 2 ਮਿੰਟ ਜੀ। ਇਹ ਨੇ ਲਹਿੰਬਰ pehalwan ਜੀ ਸ਼ਾਹਕੋਟ, ਬਹੁਤ ਵਧੀਆ ਮੇਰੇ ਨਾਲ ਸਾਥ ਮਾਰੇ ਨੇ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ,
ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਲਹਿੰਬਰ pehalwan ਦੇ ਨਾਂ ਤੇ ਬਣਾ ਕੇ।
ਧੰਨਵਾਦ ਜੀ, ਧੰਨਵਾਦ ਸਾਰੀ ਸੰਗਤ ਦਾ ਧੰਨਵਾਦ। ਆ ਨਿਸ਼ਾਨ ਮੇਰੇ ਪੱਠੇ ਦੀ ਸਲਾਮੀ ਹੋ ਗਈ, ਮੇਰੇ ਵਿੱਚ ਹੀ ਹੋ ਗਈ ਮੇਰੀ।
ਕੋਈ ਗੱਲ ਨਹੀਂ ਜੀ, ਬਹੁਤ ਵਧੀਆ। ਇਧਰ ਬੱਗੇ pehalwan ਨੇ ਲੱਕ ਫੜਿਆ ਵੀ, ਪ੍ਰਿਤਪਾਲ pehalwan ਤੇ ਬੱਗਾ pehalwan ਦੀ ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ pehalwan ਨੇ ਕੁਸ਼ਤੀ ਤੋਂ ਜਿੱਤ ਪ੍ਰਾਪਤ ਕਰਦਾ। ਵਾਹ ਵੀ ਵਾਹ। ਕਹਿੰਦਾ ਖੇਡ ਕਬੱਡੀ ਫੁਰਤੀ ਦਾ ਕੰਮ, ਭਿੜਨਾ ਝੋਟੇ ਦਾ, ਉਹ ਜੀਦਾਰੀ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ, ਜੀਦਾਰੀ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ। ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ, ਉਹ ਮੇਲੀ ਬਣ ਕੇ ਵੇਖ ਮੇਲੀਆ ਮੇਲਾ ਯਾਰਾਂ ਦਾ, ਮੇਲੀ ਬਣ ਕੇ ਦੇਖ ਮੇਲੀਆ ਇਹ ਮੇਲਾ ਯਾਰਾਂ ਦਾ। ਅੱਜ ਛਿੰਝ ਮੇਲਾ ਸ਼ੇਰੋਂ ਦੀ ਪਵਿੱਤਰ ਧਰਤੀ ਦੇ ਉੱਤੇ ਸਾਰੀ ਪ੍ਰਬੰਧਕ ਕਮੇਟੀ ਦਾ ਤੇ ਬਿੱਲਾ ਸਰਪੰਚ ਸਾਹਿਬ ਜੀ ਦਾ, ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ ਸਾਰੀ ਸੰਗਤ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਹਾਂਜੀ, 2310 ਰੁਪਏ ਸੰਗਤ ਵੱਲੋਂ ਇਕੱਠੇ ਹੋਏ ਨੇ। ਅਸੀਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸ ਤਰ੍ਹਾਂ ਕਣੀ ਕਣੀ ਨਾਲ ਦਰਿਆ ਭਰ ਜਾਂਦੇ ਨੇ। ਕਹਿੰਦੇ ਪਾਣੀ ਕਤਰਾ ਕਤਰਾ ਮਿਲ ਕੇ ਹੜ੍ਹ ਦੀ ਸ਼ਕਲ ਬਣਾ ਸਕਦੇ ਨੇ, ਅੱਗ ਦੇ ਦੋ ਚੰਗਿਆੜੇ ਵੀ ਜੰਗਲ ਨੂੰ ਅੱਗ ਲਾ ਸਕਦੇ ਨੇ। ਸੋਚ ਸਾਰੂ ਵਾਲੇ ਬੰਦੇ ਹਰ ਕੰਮ ਅੱਗੇ ਲਾ ਸਕਦੇ ਨੇ, ਗੁਰ ਸੇਵਾ ਦੇ ਪਾਤਰ ਬਣ ਕੇ ਮਨ ਵਾਂਛਤ ਫਲ ਪਾ ਸਕਦੇ ਨੇ।
ਸ਼ਾਬਾਸ਼ ਬਈ ਸ਼ਾਬਾਸ਼। ਲਓ ਜੀ, ਪ੍ਰਿਤਪਾਲ ਉੱਪਰ ਆ ਗਿਆ ਇਸ ਵੇਲੇ ਤੇ ਬੱਗੇ ਨੇ ਮੱਲ ਨੇ ਬੜੇ ਯੁੱਧ ਦਿਖਾਏ ਜ਼ਿੰਦਗੀ ਵਿੱਚ, ਬੜੇ ਸੰਘਰਸ਼ ਕੀਤਾ, ਬੜੀਆਂ ਤਕੜੀਆਂ ਕੁਸ਼ਤੀਆਂ ਲੜੀਆਂ ਬੱਗੇ ਨੇ।
ਜਿਨ
ਤੇ ਸ਼ਾਬਾਸ਼ ਪਹਿਲਵਾਨੋ, ਸ਼ਾਬਾਸ਼, ਮਾਰੋ ਹੱਲਾ, ਸ਼ਾਬਾਸ਼।
ਵਾਹ ਜੀ ਵਾਹ। ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ ਸਾਰੀ ਸੰਗਤ ਨੂੰ 2025 ਸਾਲ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਤੁਹਾਡੇ ਘਰਾਂ ਵਿੱਚ ਬਰਕਤਾਂ ਪਾਵੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਇੱਕ ਕਵੀ ਨੇ ਬਹੁਤ ਸੋਹਣਾ ਲਿਖਿਆ, ਕਹਿੰਦੇ ਨਵੇਂ ਸਾਲ ਦੀ ਤੂੰ ਨਵੀਂ ਸਵੇਰ, ਤੂੰ ਨਿੱਘੀ ਕਰਨ ਬਖੇਰ, ਘਰ ਘਰ ਹੋਵੇ ਰੋਸ਼ਨੀ ਤੇ ਖੁਸ਼ੀਆਂ ਆਵਣ ਢੇਰ। ਨਵੇਂ ਸਾਲ ਦੀ ਤੂੰ ਨਵੀਂ ਸਵੇਰ, ਤੂੰ ਸਭ ਨੂੰ ਲਾਵੀਂ ਭਾਗ, ਹੱਸਦੀਆਂ ਰਹਿਣ ਸੁਹਾਗਣਾ, ਵਸਦੇ ਰਹਿਣ ਸੁਹਾਗ। ਨਵੇਂ ਸਾਲ ਦੀ ਤੂੰ ਨਵੀਂ ਸਵੇਰ, ਨਵੀਂ ਲਿਆਵੀਂ ਰੁੱਤ, ਹਰ ਇੱਕ ਮਾਂ ਦੀ ਗੋਦ ਵਿੱਚ ਖੇਡਣ ਧੀਆਂ ਪੁੱਤ। ਨਵੇਂ ਸਾਲ ਦੀ ਤੂੰ ਨਵੀਂ ਸਵੇਰ, ਮਿੱਠਾ ਮਿੱਠਾ ਬੋਲ, ਵਿੱਚ ਅਖਾੜੇ ਆਣ ਕੇ ਮੱਲ ਰਹਿਣ ਦਿਖਾਉਂਦੇ ਘੋਲ, ਵਿੱਚ ਅਖਾੜੇ ਆਣ ਕੇ ਮੱਲ ਰਹਿਣ ਦਿਖਾਉਂਦੇ ਘੋਲ। 2025 ਸਾਲ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੱਤੀ ਜਾਂਦੀ ਹੈ। ਵਾਹਿਗੁਰੂ ਲਹਿਰਾਂ ਬਹਿਰਾਂ ਬਖਸ਼ੇ, ਇਸ ਤਰ੍ਹਾਂ ਹੀ ਆਪਾਂ ਇਕੱਤਰ ਹੋ ਕੇ, ਇਕੱਠੇ ਹੋ ਕੇ ਇਹ ਕੁਸ਼ਤੀ ਦੰਗਲ ਕਰਵਾਉਂਦੇ ਰਹੀਏ। ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਦਲਜੀਤ pehalwan ਜੀ, ਬਾਬਾ ਭਗਤੀਨਾਥ ਕੁਸ਼ਤੀ ਅਖਾੜਾ ਮਾਛੀਵਾੜਾ, ਅੱਜ 7 ਵਜੇ ਇਹ ਪੰਜ ਭੌਤਿਕ ਸਰੀਰ ਤਿਆਗ ਕੇ ਗੁਰੂ ਚਰਨਾਂ ਵਿੱਚ ਬਿਰਾਜ ਗਏ ਨੇ ਤੇ ਅੱਜ ਬੜੀ ਦੁੱਖ ਦੀ ਘੜੀ ਹੈ। ਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੋ ਕਿ ਅਵਤਾਰ ਦਿਹਾੜੇ ਦੀ ਖੁਸ਼ੀ ਦੇ ਵਿੱਚ ਜਿਹੜੇ ਅਖੰਡ ਪਾਠ ਚੱਲੇ, ਉਹਨਾਂ ਦੇ ਵਿੱਚ ਉਹਦੀ ਮੌਤ ਹੋਈ ਹੈ। ਵਧੀਆ ਸਮੇਂ ਮੌਤ ਹੋਈ ਹੈ, ਦੁੱਖ ਨਹੀਂ ਝੱਲਿਆ ਤੇ ਮਰਨਾ ਸਭ ਨੇ। ਕਹਿੰਦਾ ਚਲੋ ਚਲੀ ਦਾ ਮੇਤਾ, ਇੱਥੇ ਸਭ ਦੀ ਕੂਚ ਤਿਆਰੀ ਹੈ।
ਹਾਂਜੀ ਦੋਸਤੋ, ਤੁਸੀਂ ਦੇਖ ਲਈ ਵੀਡੀਓ ਔਰ ਵੀਡੀਓ ਤੁਹਾਨੂੰ ਆਪਾਂ ਦਿਖਾਈ ਹੈ ਪੂਰੀ ਔਰ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹਦੇ ਵਿੱਚ ਬੱਗਾ ਜੀ ਵਾਰੀ ਹਾਰੇ ਨੇ ਔਰ ਪ੍ਰਿਤਪਾਲ ਜੀ ਜਿੱਤੇ ਨੇ ਔਰ ਕੁਸ਼ਤੀ ਵਧੀਆ ਸੀ, ਪਰ ਮੈਨੂੰ ਇਹ ਲੱਗਿਆ ਕਿ ਕੁਸ਼ਤੀ ਬਹੁਤ ਢਿੱਲੀ ਤੇ ਜਿੱਲੀ ਸੀ। ਜੇ ਤੁਹਾਨੂੰ ਵੀ ਐਦਾਂ ਲੱਗਿਆ ਤੇ ਫੋਨ ਜ਼ਰੂਰ ਕਰਿਓ, ਕਿਉਂਕਿ ਐਦਾਂ ਲੱਗਿਆ ਕਿ ਜਿਵੇਂ pehalwan ਆਪਣੇ ਆਪ ਨੂੰ ਮਿੱਟੀ ਲਾਉਣਾ ਹੀ ਨਹੀਂ ਚਾਹ ਰਹੇ। ਐਦਾਂ ਲੱਗਿਆ ਕਿ pehalwan ਇਹ ਚਾਹ ਰਹੇ ਨੇ ਕਿ ਆਪਾਂ ਪਸੀਨਾ ਨਹੀਂ ਆਉਣ ਦੇਣਾ, ਹੋ ਭਾਵੇਂ ਜੋ ਕੁਛ ਮਰਜ਼ੀ ਜਾਵੇ, ਹਾਰ ਹੋਵੇ ਭਾਵੇਂ ਜਿੱਤ, ਪਰ ਪਸੀਨਾ ਨਹੀਂ ਆਉਣ ਦੇਣਾ। ਯਾਰ ਕਸੂਰ ਪਹਿਲਵਾਨਾਂ ਦਾ ਵੀ ਨਹੀਂ, ਠੰਡ ਵੀ ਬੜੀ ਹੈ, ਇੰਨੀ ਠੰਡ 'ਚ ਪਸੀਨਾ ਲਿਆਉਣਾ ਵੀ ਬੜਾ ਔਖਾ ਹੈ। ਪਰ ਜਦੋਂ ਦੋ ਬਰਾਬਰ ਦੇ pehalwan ਚੰਬੜੇ ਹੋਣ ਮਾਵਾਂ ਦੇ ਪੁੱਤ ਨਾ, ਪਸੀਨਾ ਧੱਕੋ ਧੱਕੀ ਅੰਦਰੋਂ ਦੇਸੀ ਘਿਓ ਚੋਂਦਾ ਹੁੰਦਾ ਹੈ। ਇੱਥੇ ਜ਼ੋਰ ਲੱਗਿਆ ਹੀ ਨਹੀਂ ਪੂਰਾ, ਮੈਨੂੰ ਐਦਾਂ ਲੱਗਿਆ। ਫਿਲਹਾਲ ਜੇ ਤੁਹਾਨੂੰ ਵੀ ਐਦਾਂ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ ਔਰ ਚੈਨਲ ਕਰ ਲਓ ਸਬਸਕ੍ਰਾਈਬ। ਬੱਲੇ ਬੱਲੇ ਵਲੌਗ ਚੈਨਲ ਤੁਹਾਡਾ ਆਪਣਾ ਚੈਨਲ ਹੈ, ਇਹਨੂੰ ਸਬਸਕ੍ਰਾਈਬ ਕਰੋ ਔਰ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।